ਕੀ ਨਾਮ ਹੈ ਸਰ ਆਪਣਾ ਜੀ?
ਦਾਸ ਦਾ ਨਾਂ ਜਥੇਦਾਰ ਬਰਮਾ ਸਿੰਘ ਜਨਾਲ। ਸੋ ਸਾਰੇ ਹੀ ਵੀਰਾਂ ਨੂੰ ਬੇਨਤੀ ਹੈ ਕਿ ਅੱਜ ਆਪਾਂ ਇਕੱਠਾ ਸਾਰੇ ਵੀਰ ਪਹਿਲਾਂ ਗੱਜ ਵੱਜ ਕੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਬਖਸ਼ੀ ਫਤਿਹ ਦਰਾਓ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਇਕੱਠੇ ਹੋਏ ਹੋਗੇ ਅੱਜ ਆਪਣਾ ਉਰੇ ਮਾ- ਨਨਕਾਣਾ ਸਾਹਿਬ ਗੁਰਦੁਆਰਾ ਘਰ ਦੇ ਵਿੱਚ, ਕੀ ਕਾਰਨ ਹੈ ਜੀ?
ਅੱਜ ਦਾ ਜਿਹੜਾ ਇਕੱਠ ਹੈ ਸਾਡਾ, ਉਹ ਗ੍ਰੰਥੀ ਸਿੰਘਾਂ ਨੂੰ ਜਿਹੜੀਆਂ ਮੁਸ਼ਕਲ ਆ ਰਹੀਆਂ ਨੇਗੀਆਂ, ਜਿਵੇਂ ਕਿ ਉਹਨਾਂ ਦਾ ਹਰ ਰੋਜ਼ ਗੁਰਦੁਆਰਿਆਂ 'ਚ ਇੱਕ ਰੌਲਾ ਚੱਲਦਾ ਭੇਟਾਵਾਂ ਦਾ, ਕਿ ਉਹਨਾਂ ਦੀ ਭੇਟਾਵਾਂ ਘੱਟ ਨੇ ਜਾਂ ਤਨਖਾਹਾਂ ਘੱਟ ਨੇਗੀਆਂ, ਉਹਦੇ ਬਾਬਤ ਰੋਜ਼ ਰੌਲਾ ਪੈਂਦਾ। ਅਸੀਂ ਗੱਲ ਚਾਹੁੰਦੇ ਹਾਂ ਵੀ ਜਿਹੜੇ ਮਸਲੇ ਰੋਜ਼ ਪਿੰਡਾਂ 'ਚ ਚੱਲਦੇ ਆ, ਇਹ ਮਸਲਾ ਕਿਉਂ ਨਾ ਸ਼ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਉਹ ਆਪਣੇ ਥਰੂ ਆਪਣੇ ਅੰਡਰ ਲੈ ਕੇ ਮਸਲੇ ਨੂੰ ਕਿਉਂ ਨਾ ਹੱਲ ਕਰ ਦੇਣ ਉਹ। ਅਤੇ ਜਥੇਦਾਰ ਸਾਹਿਬ ਨੂੰ ਸਾਡੀ ਬੇਨਤੀ ਵੀ ਹੈ ਕਿ ਇਹਨਾਂ ਜਿਹੜਾ ਭੇਟਾਵਾਂ ਦੇ ਮਸਲੇ ਰੋਜ਼ ਪਿੰਡਾਂ 'ਚ ਚੱਲਦੇ, ਜਲੂਸ ਨਿਕਲਦਾ ਕਮੇਟੀਆਂ ਦਾ, ਪ੍ਰਬੰਧਕਾਂ ਦਾ, ਉਹ ਉਹ ਆਪਣੇ ਹੱਥ ਲੈ ਕੇ ਇਹਨਾਂ ਮਸਲਿਆਂ ਨੂੰ ਸਾਰਿਆਂ ਨੂੰ ਹੱਲ ਕਰਨ, ਇਸ ਵਾਸਤੇ ਇਕੱਠੇ ਹੋਏ ਹਾਂ। ਜੇ ਦੂਸਰਾ ਮਸਲਾ ਇਹ ਹੈ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਤੀਹ ਤੀਹ ਸਾਲ ਤੋਂ ਬੰਦੀ ਸਿੰਘ ਜੇਲ੍ਹਾਂ ਵਿੱਚ ਬੰਦ ਨੇ, ਜਿਨ੍ਹਾਂ ਨੂੰ ਕੋਈ ਪੈਰੋਲ ਨਹੀਂ, ਇੱਕ ਵੀ ਰਿਹਾਈ ਨਹੀਂ ਉਹਨਾਂ ਨੂੰ ਅਜੇ ਤੱਕ। ਉਦੋਂ ਬਾਅਦ ਇੱਕ ਬਲਾਤਕਾਰੀ ਅਤੇ ਕੁਕਰਮੀ ਰਾਮ ਰਹੀਮ ਨੂੰ ਵਾਰ-ਵਾਰ ਪੈਰੋਲ ਦਿੱਤੀ ਜਾ ਰਹੀ ਹੈ ਔਰ ਉਹਨੂੰ ਸਿੱਖਾਂ ਦੇ ਸਿਰ ਚਾੜ੍ਹਿਆ ਜਾ ਰਿਹਾ ਹੈ, ਜਿੱਥੇ ਬੰਦੀ ਸਿੰਘਾਂ ਨੂੰ ਇੱਕ ਵੀ ਰਿਹਾਈ ਨਹੀਂ ਕਿਸੇ ਨੂੰ ਔਰ ਇੱਕ ਨੂੰ ਪੈਰੋਲ ਨਹੀਂ ਮਿਲੀ ਘੰਟੇ ਦੀ ਵੀ। ਇਸ ਕਰਕੇ ਅਸੀਂ ਪੰਜਾਬ ਸਰਕਾਰ ਨੂੰ ਅਤੇ ਸਮੇਂ ਦੀ ਹਕੂਮਤ ਨੂੰ ਇਹ ਮੰਗ ਕਰਦੇ ਹਾਂ ਕਿ ਬੰਦੀ ਸਿੰਘਾਂ ਨੂੰ ਛੱਡਿਆ ਜਾਵੇ, ਰਿਹਾ ਕੀਤਾ ਜਾਵੇ ਔਰ ਜਿਹੜੇ ਇਹੋ ਜਿਹੇ ਸਾਧੂ ਸਾਧ ਵਰਗੇ ਰਾਮ ਰਹੀਮ ਵਰਗੇ ਨੇ, ਇਹਨੂੰ ਜੇਲ੍ਹਾਂ ਵਿੱਚ ਪੱਕੇ ਤੌਰ 'ਤੇ ਬੰਦ ਕੀਤਾ ਜਾਵੇ, ਕਿਉਂਕਿ ਇਹਨਾਂ ਨੇ ਕੁਕਰਮ ਕੀਤੇ ਆ ਔਰ ਕਤਲ ਵਰਗੇ ਘਿਨਾਉਣੇ ਇਹਨਾਂ ਨੇ ਕਰ ਕਾਰਨਾਮੇ ਕੀਤੇ ਹੋਏ ਆ।
ਅੱਜ ਪਹਿਲੀ ਮੀਟਿੰਗ ਹੈ ਜਾਂ ਕਿਸੇ ਨੂੰ ਪਹਿਲਾਂ ਹੀ ਮਿਲ ਚੁੱਕੀ ਜਾਂ ਕੋਈ ਮੰਗ ਪੱਤਰ ਦਿੱਤਾ ਕਿਸੇ ਨੂੰ?
ਅਸੀਂ ਪਹਿਲਾਂ ਹੀ ਮੀਟਿੰਗਾਂ ਕਰ ਚੁੱਕੇ ਹਾਂ, ਸਾਡਾ ਕਾਫੀ ਸਾਨੂੰ ਸਿੰਘਾਂ ਦਾ ਸਹਿਯੋਗ ਮਿਲਿਆ, ਅਸੀਂ ਚੱਲ ਵੀ ਰਹੇ ਹਾਂ ਉੱਤੇ ਜਿਹੜੀਆਂ ਵੀ ਸਿੰਘਾਂ ਨੂੰ ਮੁਸ਼ਕਲ ਆਉਂਦੀਆਂ ਨੇ ਅਸੀਂ ਉਹ ਹੱਲ ਕਰਦੇ ਹਾਂ। ਇੱਧਰੋਂ ਬਾਬਾ ਦਾਰਾ ਸਿੰਘ ਜੀ ਅਕਲੀਆ ਪਹੁੰਚੇ ਸਾਡੇ ਕੋਲ, ਇਹਨਾਂ ਦਾ ਆਪਣਾ ਜੋ ਉੱਧਰ ਜਥੇਬੰਦੀ ਬਣੀ, ਉੱਧਰ ਵੀ ਇਹ ਚੱਲਦੇ ਆ, ਇੱਧਰ ਸੰਗਰੂਰ 'ਚ ਅਸੀਂ ਚੱਲਦੇ ਹਾਂ ਸਾਰੇ।
ਹਾਂਜੀ।
ਦੂਸਰਾ ਮਾਮਲਾ ਸਾਡਾ ਇਹ ਹੈ, ਅਸੀਂ ਮੰਗ ਕਰਦੇ ਜਥੇਦਾਰ ਸਾਹਿਬ ਪਾਸੋਂ, ਇੱਕ ਇਹ ਮੂਰਤੀਆਂ ਸ਼੍ਰੀ ਹਰਿਮੰਦਰ ਸਾਹਿਬ ਲਾਈਆਂ ਹੋਈਆਂ ਨੇ ਇਹਨਾਂ ਨੇ, ਇਹ ਫੋਟੋਆਂ, ਅਤੇ ਅਸੀਂ ਮੰਗ ਕਰਦੇ ਹਾਂ ਸਿੰਘ ਸਾਹਿਬਾਨ ਤੋਂ, ਜਥੇਦਾਰਾਂ ਸਾਹਿਬ ਪਾਸੋਂ ਕਿ ਕਿਤੇ ਜਿਵੇਂ ਰਾਮ ਮੰਦਰ ਬਣਿਆ ਅਯੋਧਿਆ ਦੇ ਵਿਖੇ ਮਸੀਤ ਢਾਹ ਕੇ, ਕਿਤੇ ਕੱਲ੍ਹ ਨੂੰ ਜਿਹੜੀਆਂ ਸ਼ਰਾਰਤੀ ਬੰਦੇ ਆ, ਵ ਵੈਸੇ ਹਿੰਦੂਆਂ ਨਾਲ ਸਾਡਾ ਪ੍ਰੇਮ ਪਿਆਰ ਬਹੁਤ ਹੈ, ਪਰ ਜਿਹੜੇ ਸ਼ਰਾਰਤੀ ਹਿੰਦੂ ਆ ਕਿਤੇ ਉਹ ਇਹ ਗੱਲ ਨਾ ਕਹਿ ਦੇਣ ਕਿ ਸਾਡਾ ਇਹ ਮੰਦਰ ਹੈ। ਸ਼੍ਰੀ ਹਰਿਮੰਦਰ ਸਾਹਿਬ ਇਹਨਾਂ ਮੀਨਾਕਾਰੀ ਦੀ ਤਰਜ਼ 'ਤੇ ਇਹ ਤਸਵੀਰਾਂ ਲਵਾਈਆਂ ਹੋਈਆਂ ਨੇਗੀਆਂ, ਇਸ ਟਾਈਮ ਲੱਗੀਆਂ ਹੋਈਆਂ ਨੇ। ਅਤੇ ਇਹ ਮੈਂ ਸਿੰਘ ਸਾਹਿਬਾਨਾਂ ਤੋਂ ਮੰਗ ਕਰਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਤੋਂ, ਕਿ ਇਹ ਤਸਵੀਰਾਂ ਉੱਥੋਂ ਫੌਰਨ ਹਟਾਈਆਂ ਜਾਣ।
ਕੀ ਨਾਮ ਹੈ ਸਰ ਆਪਣਾ ਜੀ?
ਮੈਂ ਭਾਈ ਦਾਰਾ ਸਿੰਘ ਅਕਲੀਆ ਜੀ, ਭਾਈ ਕਨ੍ਹਈਆ ਗ੍ਰੰਥੀ ਸਭਾ। ਅੱਜ ਅਸੀਂ ਗੁਰਦੁਆਰਾ ਨਾਨਕਿਆਣਾ ਸਾਹਿਬ ਦੇ ਵਿੱਚ ਪੰਜਾਬ ਦੀਆਂ ਜੋ ਗ੍ਰੰਥੀ ਸਭਾਵਾਂ ਬਣੀਆਂ ਨੇ, ਉਹਨਾਂ ਦੇ ਵਿਸ਼ੇਸ਼ ਸੱਦੇ ਦੇ ਉੱਤੇ ਮੀਟਿੰਗ ਦੇ ਵਿੱਚ ਪਹੁੰਚੇ ਹਾਂ ਜੀ, ਜਿਸ ਦੇ ਵਿੱਚ ਗ੍ਰੰਥੀਆਂ ਨੂੰ ਆ ਰਹੀਆਂ ਮੁਸ਼ਕਲਾਂ ਅਤੇ ਪ੍ਰਬੰਧਕਾਂ ਵੱਲੋਂ ਬਹੁਤ ਜ਼ਿਆਦਾ ਗ੍ਰੰਥੀਆਂ ਨਾਲ ਵਿਤਕਰਾ ਕੀਤਾ ਜਾ ਰਿਹਾ, ਉਹਨਾਂ ਦੇ ਸੰਬੰਧੀ ਵਿਚਾਰ ਵਟਾਂਦਰਾ ਕਰਨ ਵਾਸਤੇ ਅਸੀਂ ਇੱਥੇ ਇਕੱਤਰ ਹੋਏ ਹਾਂ। ਅਤੇ ਦੂਸਰੀ ਬੇਨਤੀ ਭਾਈ ਵਰਮਾ ਸਿੰਘ ਨੇ ਆਪ ਨੂੰ ਕੀਤੀ ਹੈ ਕਿ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦੇ ਵਿੱਚ ਜੋ ਮੀਨਾਕਾਰੀ ਹੋ ਰਹੀ ਹੈ, ਉਹਦੇ ਵਿੱਚ ਜੋ ਚਿੱਤਰ ਬਣਾਏ ਜਾ ਰਹੇ ਨੇ, ਅਸੀਂ ਕੁਝ ਦਿਨਾਂ ਦੇ ਵਿੱਚ ਹੀ ਸਾਰੀਆਂ ਸਭਾਵਾਂ ਨੂੰ ਰਲ ਮਿਲ ਕੇ ਅਸੀਂ ਇਕੱਠੇ ਕਰਕੇ ਅਸੀਂ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਇਸ ਸੰਬੰਧੀ ਮਿਲਾਂਗੇ ਅਤੇ ਤਾਂ ਕਿ ਜੋ ਇਹ ਮੂਰਤੀਆਂ ਨੇ ਉੱਥੇ ਜੋ ਮੀਨਾਕਾਰੀ ਕੀਤੀ ਹੋਈ ਹੈ, ਸੋ ਉਹਨੂੰ ਉੱਥੋਂ ਹਟਾਇਆ ਜਾਵੇ।
ਇੱਕ ਗ੍ਰੰਥੀ ਗ੍ਰੰਥੀ ਸਿੰਘਾਂ ਦੀ ਤਨਖਾਹ ਬੜੀ ਘੱਟ ਹੁੰਦੀ ਹੈ, ਇਹਦੇ ਬਾਰੇ ਵੀ ਕੋਈ ਗੱਲ ਕਰੂੰਗੇ?
ਹਾਂਜੀ, ਪਿੰਡਾਂ ਦੇ ਵਿੱਚ ਗ੍ਰੰਥੀ ਸਿੰਘਾਂ ਦੀ ਤਨਖਾਹ ਬਹੁਤ ਘੱਟ ਹੈ। ਕੁਝ ਸਮਾਂ ਪਹਿਲਾਂ ਅਕਾਲ ਤਖਤ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੇ ਇੱਕ ਐਲਾਨ ਕੀਤਾ ਸੀਗਾ ਕਿ ਲੋਕਲ ਗੁਰਦੁਆਰਿਆਂ ਦੇ ਗ੍ਰੰਥੀਆਂ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਪੰਜ ਹਜ਼ਾਰ ਰੁਪਈਆ ਤਨਖਾਹ ਬਤੌਰ ਦਿੱਤੀ ਜਾਊ ਸ਼੍ਰੋਮਣੀ ਕਮੇਟੀ ਵੱਲੋਂ, ਪਰ ਉਹ ਅਜੇ ਤੱਕ ਐਲਾਨ ਹੀ ਰਹਿ ਗਿਆ, ਪਰ ਲਾਗੂ ਨਹੀਂ ਹੋਇਆ। ਅਸੀਂ ਉਹਦੇ ਬਾਰੇ ਵੀ ਸਿੰਘ ਸਾਹਿਬ ਨੂੰ ਮਿਲ ਕੇ ਵਿਚਾਰ ਕਰਾਂਗੇ ਵੀ ਜੋ ਸ਼੍ਰੋਮਣੀ ਕਮੇਟੀ ਜੋ ਆ ਅਕਾਲ ਤਖਤ ਦੇ ਜਥੇਦਾਰ ਨੇ ਗਿਆਨੀ ਗੁਰਬਚਨ ਸਿੰਘ ਨੇ ਐਲਾਨ ਕੀਤਾ ਸੀਗਾ ਕਿ ਪੰਜ ਹਜ਼ਾਰ ਰੁਪਈਆ ਲੋਕਲ ਗੁਰਦੁਆਰਾ ਪ੍ਰਬੰਧ ਗੁਰਦੁਆਰਾ ਸਾਹਿਬ ਦੇ ਗ੍ਰੰਥੀਆਂ ਨੂੰ ਪੰਜ ਹਜ਼ਾਰ ਰੁਪਈਆ ਸ਼੍ਰੋਮਣੀ ਕਮੇਟੀ ਤੋਂ ਦਵਾਇਆ ਜਾਵੇ।
ਪਹਿਲਾਂ ਕੋਈ ਇਹੋ ਜਿਹਾ ਮੁੱਦਾ ਤੁਸੀਂ ਉਠਾਇਆ ਕਿਸੇ ਪ੍ਰਧਾਨ ਜੀ ਕੋਲ?
ਪਹਿਲਾਂ ਅਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਗੋਬਿੰਦ ਸਿੰਘ ਲੌਂਗੋਵਾਲ ਕੋਲ ਵੀ ਇਹ ਮੰਗ ਅਸੀਂ ਰੱਖੀ ਸੀਗੀ, ਪਰ ਉਹਨਾਂ ਨੇ ਉਹਦਾ ਉਹਨਾਂ ਦਾ ਜੋ ਕਾਰਜਕਾਲ ਸੀਗਾ ਉਹ ਬਹੁਤ ਥੋੜ੍ਹਾ ਸੀਗਾ, ਇਸ ਕਰਕੇ ਉਹ ਕਰ ਨਹੀਂ ਸਕੇ।
ਕੀ ਨਾਮ ਹੈ ਵੀਰ ਜੀ ਆਪਣਾ?
ਮੇਰਾ ਨਾਮ ਭਗਵੰਤ ਸਿੰਘ ਹੈ ਜੀ।
ਅੱਜ ਇਕੱਠੇ ਹੋਏ ਹੋਗੇ ਗੁਰੂ ਘਰ ਦੇ ਵਿੱਚ, ਕੀ ਕਹਿਣਾ ਚਾਹੋਗੇ?
ਹਾਂਜੀ, ਅੱਜ ਜੋ ਸਾਡੀ ਗ੍ਰੰਥੀ ਸਿੰਘਾਂ ਦੀ ਮੀਟਿੰਗ ਹੈ, ਅਸੀਂ ਗ੍ਰੰਥੀ ਸਿੰਘ ਇਕੱਠੇ ਹੋਏ ਹਾਂ, ਸਾਡੇ ਜੋ ਮਸਲੇ ਨੇ ਉਹਨਾਂ ਵਾਸਤੇ ਇਕੱਠੇ ਹੋਏ ਹਾਂ ਜੀ। ਸਾਡੇ ਮਸਲੇ ਜਿਵੇਂ ਲਾ ਲਓ ਵੀ ਸਾਡੇ ਗ੍ਰੰਥੀ ਸਿੰਘਾਂ ਦੀਆਂ ਜਿਹੜੀਆਂ ਭੇਟਾਵਾਂ ਨੇ, ਤਨਖਾਹਾਂ ਨੇ, ਇਹਨਾਂ ਦੇ ਵਿੱਚ ਬਹੁਤ ਫਰਕ ਕੀਤਾ ਜਾਂਦਾ। ਕਿਸੇ ਕਿਸੇ ਗ੍ਰੰਥੀ ਸਿੰਘ ਦੀ ਪੰਜ ਹਜ਼ਾਰ ਤਨਖਾਹ ਹੈ, ਕਿਸੇ ਦੀ ਸੱਤ ਹਜ਼ਾਰ ਹੈ ਜੀ। ਇਸ ਕਰਕੇ ਤੁਹਾਨੂੰ ਆਪ ਹੀ ਪਤਾ ਵੀ ਅੱਜ ਕੱਲ੍ਹ ਪੰਜ ਸੱਤ ਹਜ਼ਾਰ ਦੇ ਨਾਲ ਗੁਜ਼ਾਰਾ ਨਹੀਂ ਹੁੰਦਾ।
ਸਰ, ਇੱਕ ਤੁਸੀਂ ਬੱਚਿਆਂ ਦੀ ਗੱਲ ਕਰ ਰਹੇ ਸੀਗੇ ਕਿ ਗ੍ਰੰਥੀ ਸਿੰਘਾਂ ਦੇ ਬੱਚਿਆਂ ਨੂੰ ਪੜ੍ਹਾਉਣ ਦੀ ਗੱਲ ਕੀਤੀ ਗਈ ਸੀ ਫ੍ਰੀ, ਲੇਕਿਨ ਬਾਅਦ ਚੋਂ ਅਕੈਡਮੀ ਵਾਲੇ ਪੈਸੇ ਮੰਗਣ ਲੱਗ ਗਏ।
ਹਾਂਜੀ, ਗ੍ਰੰਥੀ ਸਿੰਘਾਂ ਦੇ ਬੱਚਿਆਂ ਨੂੰ ਅਕੈਡਮੀ ਵੱਲੋਂ ਜਿਹੜੀ ਉਹਨਾਂ ਨੇ ਐਲਾਨ ਕੀਤਾ ਸੀ ਬੜੂ ਸਾਹਿਬ ਵੱਲੋਂ ਜੀ, ਹਾਂ ਵੀ ਤੁਹਾਡੇ ਗ੍ਰੰਥੀ ਸਿੰਘਾਂ ਦੇ ਬੱਚਿਆਂ ਨੂੰ ਫ੍ਰੀ ਪੜ੍ਹਾਵਾਂਗੇ। ਉਹ ਕੀ ਕਰਦੇ ਨੇ ਜੀ, ਪਹਿਲਾਂ ਬੱਚਿਆਂ ਨੂੰ ਲਾ ਲੈਂਦੇ ਆ ਵੀ ਤੁਹਾਡੇ ਤੋਂ ਇੰਨੇ ਪੈਸੇ ਭਰਾਵਾਂਗੇ, ਤੁਹਾਡੀ ਆਹ ਚੀਜ਼ ਮਾਫ ਕਰਾਂਗੇ ਜੀ। ਲਾ ਲਓ ਜੇ ਵੀ ਤੀਹ ਹਜ਼ਾਰ ਰੁਪਈਆ, ਤੀਹ ਹਜ਼ਾਰ ਦੇ ਵਿੱਚੋਂ ਉਹ ਵੀਹ ਹਜ਼ਾਰ ਭਰਾਉਂਦੇ ਨੇ, ਦਸ ਹਜ਼ਾਰ ਉਹ ਮਾਫ ਕਰ ਦਿੰਦੇ ਨੇ ਜੀ। ਪਰ ਇਹ ਨਹੀਂ ਹੈਗਾ ਵੀ ਸਾਰਾ ਕੁਛ ਮਾਫ ਕਰ ਦੇਣੇ ਜੀ, ਫਿਰ ਵੀ ਜੋ ਦਸ ਹਜ਼ਾਰ ਦੇ ਵਿੱਚੋਂ ਕਦੇ ਨਾ ਕਦੇ ਉਹ ਕਿਸੇ ਨਾ ਕਿਸੇ ਭਰਾ ਹੀ ਲੈਂਦੇ ਨੇ ਜੀ। ਕਦੇ ਇੱਥੇ ਆਹ ਸੇਵਾ ਭੇਜ ਦਿਓ ਜੀ, ਕਦੇ ਇੱਥੇ ਆਹ ਸੇਵਾ ਭੇਜ ਦਿਓ। ਉਹ ਬਹੁਤ ਤੰਗ ਕਰਦੇ ਨੇ ਜੀ ਗ੍ਰੰਥੀ ਸਿੰਘਾਂ ਦੇ ਬੱਚਿਆਂ ਨੂੰ।